来 आई ही बाजी इथे हां मैं बारी च पैन लगाया गड्डी बड़ी तेज आई इधर नाल ही मेनू तूके लाई दे ਥੱਲੇ ਦੇ ਤਾ ਗੱਡੀ ਮੇਰੀ ਇਥੇ ਸਾਈਡ ਤੇ ਤੋੜ ਕੇ ਤੇ ਸਾਰੀ ਡੇਡੀ ਕਰਤੀ ਗੱਡੀ ਸਾਰੀ ਮੇਰੀ ਇਹਨਾਂ ਤੋੜ ਦਿੱਤੀ ਮੇਰੀ ਗੱਡੀ ਸੈਰ ਤੇ ਲੱਗਾ ਹੀ ਮੇਰਾ ਇਥੇ ਹਾਂਜੀ ਮੈਂ ਇਥੇ ਨੰਬਰ ਤੇ ਲਾਈ ਗੱਡੀ ਮੈਂ ਟੱਟ ਮੇਰੇ ਤੇ ਆ ਗਿਟਾਉ ਨੇ ਥੱਲੇ ਦੇ ਤਾ ਰਗੜਾ ਰੁਕਰਾਂ ਲਕੀਆਂ ਮੇਰੇ ਇਹਨੇ ਆਈ ਹੈ ਬੜੀ ਤੇਜ ਹੈ ਤੇ ਮੈਂ ਬੈਨ ਲਗਾਵਾ ਉਹਨਾਂ ਨੇ ਆਵਾਜ਼ ਦਿੱਤੀ ਟਾਈਮ ਹੋ ਗਿਆ ਇਹ ਗੱਡੀ ਬੜੀ ਤੇਜ਼ ਆਈ ਤੇ ਨਾਲ ਹੀ ਧੂੱਕੇ ਲੈ ਜਾਂਦਾ ਵੇਖਿਆ ਹੀ ਨਹੀਂ ਬੜੀ ਤੇਜ਼ ਗੱਡੀ ਸਪੀਡ ਤੇ ਉਹ ਲੇਡੀਜ਼ ਚਲਾਉਂਦੇ ਸੀ। ਦਵਾਰਨਾ ਉਹਨੇ ਧੂੱਕੇ ਇੱਥੇ ਲੈ ਆਂਦੀ ਨਾਲ ਹੀ ਨਾਲ ਹੀ ਮੈਨੂੰ ਥੱਲੇ ਦੇ ਦਿੱਤਾ ਇਹਨੇ। ਮੇਰਾ ਨੁਕਸਾਨ ਤੇ ਭੜਨ ਤੇ ਮੇਰਾ ਵੀ ਆ ਕਰਨ ਲਾ ਦੇ ਲੁਜਾ ਜਰਾ। ਜੀ ਮੈਂ ਨਾ ਕਨਵਰ ਚੌਂਕ 'ਚ ਆਪਣੇ ਜਿਮੀ 'ਚ ਬੈਠਾ ਸੀ ਮੈਨੂੰ ਫੋਨ ਆਇਆ ਵੀ ਮੁੜੇ ਦੀ ਗੱਡੀ ਬਚ ਗਈ ਆ। ਉਸ ਵੇਲੇ ਮੈਂ ਇੱਥੇ ਆਇਆ ਤੇ ਮੈਂ ਇੱਥੇ ਆ ਕੇ ਵੇਖਿਆ ਵੀ ਮੈਡਮ ਗੱਡੀ ਚਲਾ ਰਹੇ ਫੋਨ ਤੇ ਲੱਗੇ ਸੀਗੇ। ਮੈਨੂੰ ਦੱਸਿਆ ਉਹਨਾਂ ਨੇ ਤੇ ਉਹਨਾਂ ਕੋ ਗੱਡੀ ਸਾਂਭੀ ਨਹੀਂ ਗਈ। ਉਹਨਾਂ ਪਿੱਛੋਂ ਮੁੜੇ ਦੀ ਗ ਇਹਦਾ ਕਰਕੇ ਮੁਰੇ ਦੀ ਲਾਤ ਉਹਦੇ ਥੱਲੇ ਗੱਡੀ ਦੇ ਨਾਲ ਰਗੜੀ ਗਈ ਆ ਉਹਦੇ ਨੂੰ ਚੋਟਾਂ ਲੱਗੀਆਂ ਨੇ ਗੱਡੀ ਦਾ ਨੁਕਸਾਨ ਹੋ ਗਿਆ ਵਾ ਅਸੀਂ ਤਾਂ ਇਹਨਾਂ ਨੂੰ ਕੁਝ ਨਹੀਂ ਕਹਿ ਰਹੇ ਅਸੀਂ ਸਿਰਫ ਕਹਿ ਰਹੇ ਹਾਂ ਵੀ ਜੋ ਨੁਕਸਾਨ ਦਾ ਹਰਜਾਨਾ ਵਾ ਉਹ ਦੇ ਦਿਓ ਕੋਈ ਗੱਲ ਨਹੀਂ ਬਾਕੀ ਕੋਈ ਗੱਲ ਨਹੀਂ ਮੁਰਾ ਵੀ ਨਹੀਂ ਗੱਲ ਕਰਦਾ ਕੋਈ ਵੀ ਨਹੀਂ ਗੱਲ ਕਰਦਾ ਮੁਰੇ ਦਾ ਇਲਾਜ ਕਰਾ ਦਿਓ ਤੇ ਗੱਡੀ ਦਾ ਹਰਜਾਨਾ ਦੇ ਦਿਓ ਬਸ ਕੋਈ ਗੱਲ ਨਹੀਂ ਬਾਕੀ ਜੀ ਜੀ ਇਹ ਤੁਹਾਨੂੰ ਵੇਖੋ ਐਕਸਟਰਾ ਕਰਾ ਕੇ ਜਾਂ ਕੁਝ ਕਰਾ ਕੇ ਫੇਰ ਹੀ ਪਤਾ ਲੱਗੇਗਾ ਨੁਕਸਾਨ ਵੇਖੋ ਜੀ ਗੱਡੀ ਦਾ ਵਾ ਮਤਲਬ ਘੱਟੋ ਘਾਟੇ 7-8000-10 ਦਾ ਨੁਕਸਾਨ ਹੈਗਾ ਭਾਜੀ ਇਹ ਮੈ ਉਹਨਾਂ ਨਾਲ ਇਲਾਜ ਕਰਾ ਦੇਣਾ ਗੱਡੀ ਦਾ ਇਲਾਜ ਮਤਲਬ ਠੀਕ ਕਰਾ ਦੇ ਨੂੰ ਕੋਈ ਗੱਲ ਨਹੀਂ ਸਾਨੂੰ ਸਾਡੀ ਨਾਲ ਕੋਈ ਨਿੱਜੀ ਦਸ਼ਮੀਆਂ ਜੀ ਕੋਈ ਗੱਲ ਨਹੀਂ ਇਹੋ ਜੀ ਕੋਈ ਭਾਜੀ ਤੁੰਗ ਲੋਧਰਾਨਾ ਮੈਂ ਜੀ ਮੇਰਾ ਜੇ ਲੋੜ ਤੋਂ ਰਹਿ ਰਹਿਆ ਇਹ ਗੱਡੀ ਠੇ ਦੇ ਟੈਂਪੂ ਚ ਵੜ ਜੀਏ ਸਾਡਾ ਫੈਸਲਾ ਮਿਊਚੁਅਲੀ ਹੋ ਗਿਆ ਤੇ ਮੈਂ ਕਹਿੰਦਾ ਨੂੰ ਖਤਮ ਵੀ ਦੀ ਜਾਏ ਗੱਲ ਨੂੰ ਬਾਦੂ ਹੋ ਜੀ ਨਹੀਂ ਐਸੀ ਕੋਈ ਗੱਲ ਨਹੀਂ ਜੀ ਐ ਸਭ ਕੁਝ ਨਹੀਂ ਅੱਜ ਵੀ ਜੋੜੀ ਉਹ ਚਲਾ ਰਹੇ ਉਹ ਐਸੀ ਕੋਈ ਗੱਲ ਨਹੀਂ ਬਾਕੀ ਐਕਸੀਡੈਂਟ ਜਿਹੜੇ ਗੱਡੀਆਂ ਆ ਲਗਨੀਆਂ ਲਗਨੀਆਂ ਜੀ ਗਲਤੀ ਮੰਨ ਲਈ ਅਸੀਂ ਆਪ ਸਾਡੇ ਕੋਲ ਗਲਤੀ ਹੋਈ ਹੈ ਤੇ ਉਹਨੂੰ ਰਜਾਨਾ ਦੇਤਾ ਪੈਸਾ ਖਲੋਤੇ ਆਟੂ ਦੀ ਵਜੀ ਗੱਡੀ ਜੀ ਹਾਂਜੀ